Hello friends, welcome to my vlog. ਮੈਂ ਸੁਖਮਨ, ਮੈਂ ਚੱਲਾ ਆਪਣੀ ਮਾਸੀ ਘਰ। ਮੇਰੀ ਮਾਸੀ ਦੇ ਨਿੱਕਾ ਜਿਹਾ ਕਾਚਾ ਹੋਇਆ। ਹਾਂਜੀ ਫਰੈਂਡਸ, ਮੇਰੀ ਭੈਣ ਦੇ ਘਰ ਕਾਚਾ ਹੋਇਆ, ਮੇਰੇ ਸੋਨਾ ਜਿਹਾ ਨਿੱਕਾ ਜਿਹਾ ਨੂੰ ਵੇਖਣ ਚੱਲੇ ਅਸੀਂ।
हमारी ना बनाना प्लीज।
ये कह रहे हैं हमारी ना बनाना, हम इसकी जान के इनकी बनाएंगे।
हम जा रहे हैं।
ਇਹਨੇ YouTube ਤੇ ਪਾ ਦੇਣੀ।
हम जा रहे हैं सड़क पे।
YouTube ਤੇ ਪਾਉਂਦੀ ਏ।
ਵਧਾਈਆਂ ਸਾਰਿਆਂ ਨੂੰ, ਤੁਹਾਨੂੰ ਬਹੁਤੀਆਂ ਬਹੁਤੀਆਂ।
Thank you so much.
ਮੇਰੀ ਨਾਲ ਲਿਆਈ ਵਿੱਚ।
ਇਹ ਵੀ ਕਹਿੰਦਾ ਮੇਰੇ ਨਾਲ ਲੈ ਵਿੱਚ। ਮੈਂ ਟੁੰਨੂ, ਮੈਂ ਆਪਣੀ ਨਾਨੀ ਦੀ ਦਵਾਈ ਲੈਣ ਵਾਸਤੇ ਖਲੋਤਾ ਵਾਂ। ਮਾਮੂ ਗਏ ਆ ਦਵਾਈ ਲੈਣ ਮੈਡੀਕਲ ਵਿੱਚ, ਅਸੀਂ ਖਲੋਤੇ ਆ ਆਟੋ ਵਿੱਚ।
ਹੇਠ ਉੱਤੇ ਬੈਗ ਟਕਾਲੇ ਨੇ, ਜੱਟ ਚੱਲੇ ਬਟਾਲੇ ਨੇ।
ਸੋ ਫਾਈਨਲੀ ਫਰੈਂਡਸ, ਸਾਨੂੰ ਬੱਸ ਮਿਲ ਚੁੱਕੀ ਹੈ। ਬੱਸ ਵਿੱਚ ਅਸੀਂ ਬਹਿ ਗਏ ਹਾਂ, ਪਰ ਰਸ਼ ਬਹੁਤ ਹੋਣ ਕਰਕੇ ਜਗ੍ਹਾ ਨਹੀਂ ਸਹੀ ਤਰ੍ਹਾਂ ਮਿਲੀ, ਕੋਈ ਕਿਤੇ ਕੋਈ ਕਿਤੇ ਬੈਠਾ ਹੈ। ਸੋ ਢੱਕ ਢੁੱਕ ਕੇ ਅਸੀਂ ਬਹਿ ਗਏ ਹਾਂ, ਠੰਡ ਬੜੀ ਹੋ ਗਈ ਹੈ। ਸੋ ਫਰੈਂਡਸ, ਬੱਸ ਵਿੱਚ ਬੈਠੇ ਬੈਠੇ ਮੈਂ ਸੋਚਦੀ ਪਈ ਸੀ ਕਿ ਜਿਵੇਂ ਗੱਡੀ ਵਿੱਚ ਸਨਰੂਫ ਹੁੰਦਾ ਹੈ, ਕੁੜੀਆਂ ਇਦਾਂ ਉੱਪਰੋਂ ਦੀ, ਜਿਵੇਂ ਫੋਟੋ ਵਿੱਚ ਦਿਖਾਉਂਦੇ ਪਏ ਨੇ, ਕੁੜੀਆਂ ਉੱਪਰੋਂ ਦੀ ਵੇਖਦੀਆਂ ਹੁੰਦੀਆਂ ਨੇ, ਤਾਂ ਬੱਸ ਦੇ ਵਿੱਚ ਵੀ ਸਨਰੂਫ ਹੁੰਦਾ ਤੇ ਕੀ ਇੱਥੋਂ ਦੀ ਕਨੈਕਟਰ ਉੱਪਰ ਉੱਠ ਕੇ ਦੇਖਦੇ ਹੋਣਗੇ? ਮੈਂ ਤਾਂ ਕਦੇ ਵੇਖੇ ਨਹੀਂ, ਜੇ ਤੁਸੀਂ ਵੇਖੇ ਨੇ ਤਾਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ।
ਸੁਖਮਨ ਵੀਰਾ, ਹਾਈ ਕਾਕਾ।
ਆ ਜੀ ਸਾਡਾ ਨਿੱਕੂ ਜਿਹਾ ਕਾਚਾ।
ਆ ਪੇਟੀ ਆ ਤੇਰੀ।
ਮਾਸੀ ਵੱਲੋਂ।
ਕਾਕੇ ਦਾ ਸ਼ਿੰਗਾਰ ਡੱਬਾ।
ਇੱਥੇ ਕਾਕੂ ਦਾ ਖਿਡੌਣਾ ਸੀਗਾ, ਉਹ ਦੇਖ ਲਿਆਂਦਾ ਜਹਾਜ਼।
ਆਹ ਰੁਮਾਲ ਆ ਗਿਆ।
ਰੁਮਾਲ ਦੇ ਦੇ ਇਹਨੂੰ।
ਰੁਮਾਲ ਰੁਮਾਲ ਕਰਦੀ ਆ। ਇੱਕ ਸੂਟ ਆ ਇਹਦੇ ਆ ਨਹੀਂ ਆ ਹੱਥਾਂ ਦੇ ਆ ਪੈਰਾਂ ਦੇ, ਇਹ ਦੋਵਾਂ ਜੀ ਨਾ, ਹੱਥਾਂ ਪੈਰਾਂ ਦੇ ਦੋ ਦੋ ਸੈੱਟ।
ਹਾਂ, ਦੋ ਦੋ ਸੈੱਟ ਨੇ।
ਸੈੱਟ ਨੇ। ਇੱਕ ਆ ਜੀ ਏਦਾਂ ਦਾ ਖਰੇ ਉਹ ਲੈ ਕੇ ਆਈ, ਉਹ ਲੈ ਕੇ ਆਈ।
ਬਾਲੂ ਵਾਲਾ ਛੂਟ।
ਪਾਂਡਾ, ਇਹ ਪਾਂਡਾ ਜੀ ਬੰਦ ਹੀ ਹੈ।
ਨਹੀਂ।
ਦੇਖੋ ਆਹ ਅੱਗੇ ਬਟਨ ਲੱਗੇ ਨੇ। ਪਾਂਡਾ ਜੀ ਮੈਨੂੰ ਕਹਿੰਦਾ
ਆਈ ਜੀ ਜੀ ਮਾਛੀ ਦੇ ਛੂਟ ਅਨਪੈਕ ਹੁੰਦੇ ਹੋਏ ਵੇਖਦਾ ਪਿਆ ਏ। ਹੂ ਕੀ ਕਹਿੰਦੀ, ਮੈਂ ਪਸੰਦ ਕਰਕੇ ਲਿਆਇਆ ਸੀ ਨਾਨੀ, ਮਾਮੂਆਂ ਦੀ ਪਸੰਦ ਦੇ ਤੇ ਮੇਰੀ ਪਸੰਦ ਦੇ ਆ ਕਦੇ।
ਇਹਦੇ ਵਿੱਚ ਮੈਨੂੰ ਲੱਗਦਾ ਬੂਟ ਪਜਾਮੀ ਸਾਰਾ ਕੁਝ ਹੀ ਹੈ ਨਾ।
ਸਾਰਾ ਕੁਝ ਹੀ ਹੈ।
ਸੈੱਟ ਹੀ ਆ।
ਪੂਰਾ ਸੈੱਟ ਟੋਪੀ ਸਮੇਤ, ਟੋਪੀ ਸਮੇਤ ਸਾਰਾ ਸੈੱਟ ਜੀ।
ਨਿੱਕੀ ਜਿਹੀ।
ਸੋ ਵਲੋਗ ਵੇਖਣ ਵਾਲੀਆਂ ਸੰਗਤਾਂ ਵਾਸਤੇ ਦੁੱਧ 'ਚ ਮਿੱਠਾ ਪੱਤੀ ਪਾ ਲਿਆ ਏ। ਬਾਬੇ ਚਾਹ ਪਾਣੀ ਪੀ ਕੇ ਜਾਣਾ।
Good morning friends, ਅੱਜ ਦੂਜਾ ਦਿਨ ਹੋ ਚੁੱਕਾ ਹੈ। ਅਸੀਂ ਕੱਲ੍ਹ ਦੇ ਹਸਪੀਟਲ ਦੇ ਵਿੱਚ ਹੀ ਸੀਗੇ। ਸੋ ਇੱਥੇ ਸੁਵਿਧਾ ਸਾਰੀਆਂ ਹੈਗੀਆਂ ਸੀ, ਸੋ ਅਸੀਂ ਇਸ ਕਰਕੇ ਹਸਪੀਟਲ ਵਿੱਚ ਹੀ ਠਹਿਰ ਗਏ ਸੀ, ਘਰ ਗਏ ਨਹੀਂ ਗੇ। ਬੈੱਡ ਲੱਗੇ ਹੋਏ ਸੀ ਦੋ, ਦਿਖਾਨੀ ਮੈਂ ਤੁਹਾਨੂੰ, ਰੂਮ ਦਿਖਾਨੀ। ਦੇਖੋ, ਇੱਧਰ ਤੇ ਇੱਧਰ ਦੋਨੋਂ ਪਾਸੇ ਬੈੱਡ ਲੱਗੇ ਹੋਏ ਸੀ, LCD ਲੱਗੀ ਹੋਈ ਸੀ, ਦੂਜੇ ਪਾਸੇ ਆਪਣਾ AC ਵੀ ਲੱਗਾ ਹੋਇਆ ਸੀ। ਹਾਲਾਂਕਿ ਅਸੀਂ AC ਚਲਾਇਆ ਨਹੀਂ ਹੈਗਾ, ਠੰਡ ਬੜੀ ਹੈ ਪਹਿਲਾਂ ਹੀ। ਔਰ ਰੂਮ ਹੀਟਰ ਵੀ ਲੱਗਾ ਹੋਇਆ ਸੀ, ਰੂਮ ਹੀਟਰ ਚਲਾ ਲਿਆ ਸੀਗਾ।
ਨਹੀਂ ਨਹੀਂ, ਬਸ।
ਅਸੀਂ ਘਰ ਜਾਣ ਦੀ ਤਿਆਰੀ ਵਿੱਚ ਹਾਂ ਜੀ।
ਥੋੜੀ।
ਸੁਖਮਨ ਨੇ ਵੀ ਕੱਪੜੇ ਨਹੀਂ ਬਦਲੇ, ਮੈਂ ਵੀ ਨਹੀਂ ਬਦਲੇ, ਪਰ ਸਾਡੇ ਛੋਟੇ ਸ਼ੇਰ ਨੇ ਕੱਪੜੇ ਬਦਲੇ, ਸੋਨਾ ਕਾਕਾ ਬਣ ਗਿਆ ਵਾ। ਅਸੀਂ ਤਿੰਨ ਭੈਣ ਭਰਾ ਘਰੋਂ ਆਏ ਸੀ ਤੇ ਮੇਰੇ ਭਰਾ ਪਹਿਲਾਂ ਹੀ ਘਰ ਚਲ ਗਏ ਹੋਏ ਨੇ, ਜਾ ਕੇ ਡੈਕੋਰੇਸ਼ਨ ਕਰਦੇ ਪਏ ਨੇ ਤੇ ਅਸੀਂ ਹੁਣ ਗੱਡੀ ਤੋਂ ਆਪਣੇ ਘਰ ਆ ਗਏ ਹੋਏ ਆ। ਅੱਗੇ ਰਿਬਨ ਕਟਾਈ ਹੋਣ ਵਾਸਤੇ ਦੇਖੋ ਖਲੋਤੇ ਹੋਏ ਨੇ। ਪਿੱਛੇ ਆਡੀਓ ਲੱਗੀ ਹੋਈ ਸੀਗੀ, ਮਿਊਜ਼ਿਕ ਮੀਨਸ ਮਿਊਜ਼ਿਕ ਘਰ ਵੱਜਦਾ ਪਿਆ ਸੀ ਗੱਡੀ, ਉਹ ਲੱਗਾ ਸੀ ਬੂਫਰ। ਸੋ ਉਹ ਵਾਲੀ ਵੋਇਸ ਮੈਨੂੰ ਮਿਊਟ ਕਰਨੀ ਪਈ ਹੈ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇੱਥੇ ਰਿਬਨ ਕਟਾਈ ਹੋਵੇਗੀ। ਭੈਣ ਦੇ welcome ਵਾਸਤੇ ਖਲੋਤੇ ਨੇ ਸਾਰੇ ਅੱਗੇ।
ਪੁੱਤ ਜੀ, ਉੱਠੋ ਹੁਣ, ਆਪਣੇ ਘਰ ਚੱਲੀਏ। ਬੈਗ ਪੈਕ ਹੋ ਗਏ ਨੇ ਆਪਣੇ ਘਰ ਜਾਣ ਵਾਲੇ। ਬਾਕੀ ਵਧੀਆ ਵਧੀਆ ਡੈਕੋਰੇਸ਼ਨ ਕੀਤੀ ਸੀਗੀ ਆਪਾਂ ਹੁਣ।
ਜਿਹੜਾ ਸੂਟਾਂ ਵਾਲਾ।
ਬਰਬੀ ਨੂੰ ਭੁੱਖ ਪਾਈ ਇਹਨੇ ਆਟੋ 'ਚ ਬਹਿ ਕੇ।
ਉਹ ਸਾਂਭਦੀ ਮੈਂ ਕਿਹਾ ਇੱਥੇ ਲਾਗੇ ਬੰਨੇ ਜਾ ਫਿਰ ਬੰਦਾ, ਮੈਂ ਕਿਹਾ ਲੈ ਜੀ, ਮੈਂ ਕਿਹਾ
ਸੋ ਅਸੀਂ ਆਪਣੇ ਸ਼ਹਿਰ ਵਾਪਸ ਪਹੁੰਚ ਚੁੱਕੇ ਹਾਂ। ਇਸੇ ਦੇ ਨਾਲ ਵਲੌਗ the and ਕਰਦੇ ਹਾਂ। ਮਿਲਦੇ ਹਾਂ ਅਗਲੇ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ ਗਾਇਸ।
ਅੱਛਾ।